ਸਰਦੂਲਗੜ੍ਹ ਦੇ ਵਿਖੇ ਘੱਗਰ ਦਰਿਆ ਦੇ ਪੁਲ ਦੇ ਉੱਤੇ ਮੌਜੂਦ ਹਾਂ ਤੇ ਜਿੱਥੇ ਘੱਗਰ ਪੂਰੇ ਉਫਾਨ ਦੇ ਉੱਤੇ ਆ, ਉੱਥੇ ਹੁਣ ਗੱਲ ਕਰ ਲਈਏ ਕਿ ਥੋੜੀ ਦੂਰ ਹਰਿਆਣੇ ਦਾ ਪਿੰਡ ਆ ਪਨਿਹਾਰੀ, ਉੱਥੇ ਘੱਗਰ ਦੇ ਪੁਲ ਦੇ ਵਿੱਚ ਪਾੜ ਵੀ ਪਿਆ, ਕਾਫੀ ਜਿਹੜਾ ਨੁਕਸਾਨ ਹੋਇਆ। ਤੇ ਪਰ ਜਿਹੜੀ ਸੇਵਾ ਦੀ ਗੱਲ ਕਰਨ ਲੱਗਿਆ, ਘੱਗਰ ਦੇ ਪੁਲ ਦੇ ਉੱਤੇ ਸਰਦੂਲਗੜ੍ਹ ਨੌਜਵਾਨਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਚਾਹ ਦਾ ਜਿਹੜਾ ਲੰਗਰ ਆ ਉਹ ਚੱਲ ਰਿਹਾ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਆਂਗੇ ਤੇ ਇਹਨਾਂ ਬਾਈਆਂ ਨੇ ਲਿਖਿਆ ਹੋਇਆ ਆਪਣਾ ਕੈਂਪ ਹਲਕਾ ਸਰਦੂਲਗੜ੍ਹ। ਤੇ ਬਹੁਤ ਵੱਡੀ ਸੇਵਾ ਬਾਈ ਜੀ, ਇੱਕ ਪਾਸੇ ਪੂਰਾ ਪੰਜਾਬ ਜਿਹੜਾ ਹੜ੍ਹਾਂ ਦੇ ਨਾਲ ਜੂਝ ਰਿਹਾ ਹੈ ਤੇ ਦੂਜੇ ਪਾਸੇ ਜਿਹੜੇ ਸੇਵਾ ਕਰਨ ਵਾਲੇ ਲੋਕ ਨੇਗੇ ਵੱਧ ਚੜ ਕੇ ਜਿਹੜੇ ਸੇਵਾ ਦੇ ਵਿੱਚ ਹਿੱਸਾ ਪਾ ਰਹੇ ਨੇ। ਬਾਈ ਜੀ, ਲੰਗਰ ਲਾਇਆ ਹੋਇਆ ਜਿਹੜਾ, ਕੀ ਕਹੋਗੇ?
ਇਹ ਲੰਗਰ ਅਕਾਲੀ ਦਲ ਵਾਰਸ ਪੰਜਾਬ ਦੀ ਤਰਫੋਂ ਲਾਇਆ ਗਿਆ ਜੀ। ਇਹਦੇ ਵਿੱਚ ਅਸੀਂ ਅੱਜ ਪੰਜ ਸੌ ਲੀਟਰ ਤੇਲ ਦੀ ਸੇਵਾ ਕੀਤੀ ਹੈ, ਸੌ ਲੀਟਰ ਤੇਲ ਦੀ ਸਰਪੰਚ ਰੋੜਕੀ ਵਾਲੇ ਨੂੰ ਦਿੱਤੀ ਹੈ ਜੀ। ਕਿਸੇ ਨੂੰ ਵੀ ਰਾਸ਼ਨ ਦੀ, ਚਾਹ ਦੀ, ਪਾਣੀ ਦੀ, ਰੋਟੀ, ਲੰਗਰ ਦੀ ਲੋੜ ਹੈ ਜੀ ਤਾਂ ਆਪਣੇ ਤੇ ਸੰਪਰਕ ਕਰ ਸਕਦਾ ਜੀ। ਵੈਸੇ ਵੀ ਅਸੀਂ ਬੰਨਾਂ ਤੇ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਚਾਹ ਤੇ ਲੰਗਰ ਦਾ ਪ੍ਰਬੰਧ ਕਰ ਰੱਖਿਆ ਜੀ, ਉੱਥੇ ਪਹੁੰਚਾ ਰਹੇ ਹਾਂ ਜੀ। ਅਸੀਂ ਅਸੀਂ ਪਨਿਹਾਰੀ ਬੰਨ ਤੇ ਜਿੱਥੇ ਬੰਨ ਟੁੱਟਿਆ ਹੋਇਆ ਜੀ, ਇਸ ਟਾਈਮ ਨਾਜ਼ੁਕ ਹੈ ਹਾਲਤ,
ਕਿਹੜੇ ਕਿਹੜੇ ਬੰਨਾਂ ਦੇ?
ਜਿੰਨੇ ਹੀ ਬੰਨ ਚੱਲ ਰਹੇ ਜੀ
ਉੱਥੇ ਵੀ ਹੈ। ਜਿੰਨੇ ਪੰਜ ਬੰਨ ਚੱਲ ਰਹੇ, ਪੰਜੇ ਬੰਨਾਂ ਤੇ ਸਾਡੀ ਲੰਗਰ ਦੀ ਤੇ ਚਾਹ ਦੀ ਸੇਵਾ ਚੱਲ ਰਹੀ ਹੈ।
ਸੇਵਾ ਚੱਲ।
ਬਿਲਕੁਲ, ਹੋਰ ਵੀ ਬਾਈ ਜੀ ਇੱਥੇ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਜਿਹੜੇ ਸਾਰੇ ਬੰਨਾਂ ਦੇ ਉੱਤੇ ਲੰਗਰ ਪਾਣੀ ਦਾ ਜਿਹੜਾ ਇੰਤਜ਼ਾਮ ਕੀਤਾ ਹੋਇਆ, ਹਾਲਾਤ ਕੀ ਨੇ ਘੱਗਰ ਦੇ ਹੁਣ?
ਹਾਲਾਤ ਇੱਕ ਵਾਰ ਤਾਂ ਠੀਕ ਹੈ ਜੀ, ਆਪਾਂ ਮੌਕੇ ਤੇ ਪਹਿਲੀ ਕੰਮ ਸਾਂਭਿਆ ਗਿਆ। ਜੇ ਆਪਾਂ ਲੇਟ ਹੋ ਜਾਂਦੇ ਫੇਰ ਹਾਲਾਤ ਥੋੜ੍ਹੇ ਖਰਾਬ ਹੋ ਸਕਦੇ ਸੀ। ਇੱਕ ਵਾਰੀ ਤਾਂ ਮਾਲਕ ਦੀ ਕਿਰਪਾ ਵੀ ਸਭ ਕੁਝ ਸਹੀ ਚੱਲ ਰਿਹਾ, ਬਾਕੀ ਅੱਗੇ ਮਾਲਕ ਦੇ ਹੱਥ ਵੀ ਜੋ ਵੀ ਹੋਣਾਗਾ।
ਹੁਣ ਪਾਣੀ ਜਿਹੜਾ ਕਿੰਨੇ ਫੁੱਟ ਤੇ ਚੱਲ ਰਿਹਾ ਪੱਧਰ
ਪਾਣੀ ਤੇਈ ਦੇ ਕਰੀਬ ਚੱਲ ਰਿਹਾ ਜੀ।
ਤੇ?
ਹਾਂਜੀ,
ਤੇ ਖਤਰੇ ਦਾ ਨਿਸ਼ਾਨ ਇੱਥੇ ਕਿੰਨੇ ਤੇ ਹੈ
ਖਤਰੇ ਦੇ ਨਿਸ਼ਾਨ ਤੋਂ ਉੱਤੇ ਪਿਛਲੇ ਗੇੜੇ ਵੀਹ ਤੇ ਟੁੱਟ ਗਿਆ ਸੀ, ਤਿੰਨ ਫੁੱਟ ਉੱਤੇ ਚੱਲ ਰਿਹਾ ਜੀ ਪਹਿਲਾਂ ਨਾਲੋਂ।
ਪਹਿਲਾਂ ਨਾਲੋਂ?
ਹਾਂਜੀ, ਪਹਿਲਾਂ ਵੀਹ ਤੇ ਟੁੱਟ ਗਿਆ ਸੀ ਦੋ ਹਜ਼ਾਰ ਤੇਈ ਦੇ ਵਿੱਚ ਜੀ।
ਪਰ ਦੋ ਹਜ਼ਾਰ ਤੇਈ ਦੇ ਵਿੱਚ ਤੇ ਪਨਿਹਾਰੀ ਤੇ ਜਾ ਕੇ ਗਾਹਾਂ ਜਿਹੜਾ ਪਾੜ ਪੈ ਗਿਆ, ਮੈਂ ਉੱਥੇ ਆਇਆਗਾ।
ਹਾਂਜੀ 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 ਉਹ ਜਿਹੜਾ ਪਨਿਹਾਰੀ ਪਾੜ ਪਿਆ ਜੀ, ਉਹ ਇੱਕ ਵਾਰ ਤਾਂ ਚਲੋ ਸੌ ਡੇਢ ਸੌ ਕਿੱਲੇ ਨੂੰ ਨੁਕਸਾਨ ਹੋਣਾ, ਉਹਦੇ ਨਾਲ ਕੋਈ ਜ਼ਿਆਦਾ ਨਹੀਂ ਹੋਣਾ। ਉਹ ਦੂਜੇ ਬੰਨ ਤੇ ਪਾਣੀ ਰੁਕ ਜਾਣਾ, ਉਹਦੇ ਡਬਲ ਬੰਨ ਲੱਗੇ ਹੋਏ ਨੇ ਹਰਿਆਣੇ ਦੇ।
ਤੇ ਜੇ ਬਾਈ ਜੀ ਲੰਗਰ ਪਾਣੀ ਦੀ ਕਿਸੇ ਨੂੰ ਸੇਵਾ ਦੀ ਲੋੜ ਹੋਵੇ, ਜਿਵੇਂ ਤੁਸੀਂ ਕਿਹਾ ਵੀ ਸਾਡੇ ਨਾਲ ਸੰਪਰਕ ਕਰ ਸਕਦੇ, ਕੋਈ ਫੋਨ ਨੰਬਰ ਬੋਲ।
ਹਾਂਜੀ ਹਾਂਜੀ, ਆਹ ਨੰਬਰ ਸਾਡੇ ਇੱਥੇ ਲੱਗੇ ਹੋਇਆ, ਬਾਕੀ ਤੁਹਾਨੂੰ ਅਸੀਂ ਦੇ ਵੀ ਦੇਵਾਂ, ਨੜਿਨਵੇਂ ਜ਼ੀਰੋ ਅਠਵੰਜਾ ਟ੍ਰਿਪਲ ਜ਼ੀਰੋ ਅੱਸੀ ਜੀ। ਤੇ ਇੱਕ ਬਿੱਟੂ ਦਾ ਨੰਬਰ ਹੈ ਜੀ, ਇਹਨਾਂ ਦਾ ਨੰਬਰ ਬੋਲ ਦਿਓ।
ਆਪਣਾ ਨੰਬਰ ਹੈ ਨੜਿਨਵੇਂ ਨੌ ਸੌ ਵੀਹ ਜੀ, ਨੜਿਨਵੇਂ ਤਿੰਨ ਸੌ ਵੀਹ ਜੀ। ਆਪਣੇ ਕੋਈ ਵੀ ਸੇਵਾ ਦੀ ਲੋੜ ਹੋਈ ਜੀ ਆਪਾਂ ਨੂੰ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਆਪਣਾ ਕੈਂਪ ਤੇ ਆ ਕੇ ਵਾਰਸ ਪੰਜਾਬ ਦੇ ਗੱਟਿਆਂ ਦੀ ਜੀ, ਤੇਲ ਦੀ ਜੀ ਤੇ ਲੰਗਰ ਦੀ ਸਾਰੀ ਸੇਵਾ ਚੱਲ ਰਹੀ ਹੈ।
ਗੱਟਿਆਂ ਦੀ ਜੀ, ਜੋ ਵੀ ਸੇਵਾ ਹੁੰਦੀ ਹੈ ਜੀ।
ਜੋ ਵੀ ਸੇਵਾ ਜੀ ਜਿੰਨੀ ਕੁ ਜ਼ਰੂਰਤ ਹੋਈ ਆਪਾਂ ਪਹੁੰਚਾਵਾਂਗੇ।
ਤੇਲ ਅੱਜ ਵੀ ਦਿੱਤਾ ਗਿਆ?
ਹਾਂਜੀ ਹਾਂ,
ਅੱਜ ਵੀ ਤੇਲ ਦਿੱਤਾ ਗਿਆ ਰੋੜਕੀ ਦੇ ਰੋੜਕੀ ਸਰਪੰਚ ਨੂੰ ਜਗਸੀਰ ਸਿੰਘ ਸਿੱਧੂ ਨੂੰ ਜੀ ਸੌ ਲੀਟਰ ਤੇਲ ਦੀ ਸੇਵਾ ਦਿੱਤੀ ਗਈ ਹੈ ਜੀ।
ਰੋੜਕੀ ਦੇ ਸਰਪੰਚ ਨੂੰ ਦਿੱਤਾ ਗਿਆ।
ਨੌਜਵਾਨ ਬਹੁਤ ਹੀ ਵਧੀਆ ਸੇਵਾ ਕਰ ਰਹੇ, ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ, ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ। ਇਹ ਨੌਜਵਾਨ ਆਪਣੀ ਸੇਵਾ ਦੇ ਵਿੱਚ ਲੱਗੇ ਹੋਏ, ਇਹਨਾਂ ਨੂੰ ਕਿਸੇ ਪ੍ਰਕਾਰ ਦੀ ਵੀ ਲੰਗਰ, ਪਾਣੀ, ਤੇਲ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਇਹ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਹ ਨੌਜਵਾਨਾਂ ਦੀ ਬਹੁਤ ਸੋਹਣੀ ਸੇਵਾ ਹੈ, ਬਹੁਤ ਸੁੱਧ ਚੱਲ ਰਹੀ ਹੈ। ਪ੍ਰਮਾਤਮਾ ਖੈਰ ਸੁੱਖ ਰੱਖੇ, ਬਖਸ਼ੇ ਅੱਗੇ ਤੋਂ।
ਬਿਲਕੁਲ ਦੋਸਤੋ, ਜਿੱਥੇ ਇੱਕ ਪਾਸੇ ਪੰਜਾਬ ਦੇ ਲੋਕ ਬਿਪਤਾ ਦੇ ਵਿੱਚੋਂ ਲੰਘ ਰਹੇ ਨੇ, ਜਿਹੜੇ ਹੜ੍ਹ ਨੇਗੇ ਉਹ ਪੰਜਾਬ ਦੇ ਵਿੱਚ ਆਏ ਹੋਏ ਨੇ, ਦੂਜੇ ਪਾਸੇ ਜਿਵੇਂ ਗੱਲ ਕਰ ਲਈਏ ਬਾਬੇ ਨਾਨਕ ਵਾਲਾ ਲੰਗਰ ਹੈ ਜਿਹੜਾ ਉਹ ਵੀ ਵਰਤ ਰਿਹਾ ਹੈਗਾ। ਦੇਖ ਸਕਦੇ ਹੋ ਤਸਵੀਰਾਂ ਸਰਦੂਲਗੜ੍ਹ ਘੱਗਰ ਦੇ ਪੁਲ ਦੀਆਂ ਤਸਵੀਰਾਂ ਨੇ ਤੇ ਉਹਨਾਂ ਵੱਲੋਂ ਜਿਹੜਾ ਇਹ ਲੰਗਰ ਲਾਇਆ ਗਿਆ। ਤੇ ਇਹਨਾਂ ਨੇ ਵੀ ਦੱਸਿਆ ਹੈਗਾ ਵੀ ਜਿਹੜਾ ਪੰਜ ਛੇ ਜਿਹੜੇ ਬੰਨ ਪੈਂਦੇ ਨੇ ਆਪਣੇ, ਉੱਥੇ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਜਿਹੜਾ ਤੇਲ ਹੈ ਤੇਲ ਵੀ ਪਹੁੰਚਾਇਆ ਜਾ ਰਿਹਾ ਹੈ ਤੇ ਹੋਰ ਰੋਟੀ ਪਾਣੀ ਕਿਸੇ ਵੀ ਚੀਜ਼ ਦੀ ਕਹਿੰਦੇ ਵੀ ਲੋੜ ਹੋਵੇ ਤੇ ਸਾਡੇ ਨਾਲ ਜਿਹੜਾ ਸੰਪਰਕ ਕੀਤਾ ਜਾ ਸਕਦਾ ਹੈਗਾ। ਦੋਸਤੋ, ਜਲਦੀ ਕੋਈ ਹੋਰ ਵੀਡੀਓ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ।